ਸੀਆਈਏ ਸਟਾਫ ਪਠਾਨਕੋਟ ਵੱਲੋਂ ਸਿੰਬਲ ਚੌਂਕ ਵਿਖੇ ਦੋ ਹਿਮਾਚਲੀ ਮੁੰਡਿਆਂ ਕੋਲੋਂ ਚਰਸ ਕੀਤੀ ਬਰਾਮਦ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੀਆਈਏ ਸਟਾਫ ਦੇ ਅਧਿਕਾਰੀਆਂ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਠਾਨਕੋਟ ਜੀ ਦੇ ਹੁਕਮਾਂ ਅਨੁਸਾਰ ਨਸ਼ਿਆਂ ਨੂੰ ਨੱਥ ਪਾਉਣ ਲਈ ਜਗ੍ਹਾ ਜਗ੍ਹਾ ਉੱਤੇ ਪਠਾਨਕੋਟ ਪੁਲਿਸ ਵੱਲੋਂ ਨਾਕਾਬੰਦੀ ਅਤੇ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਦੌਰਾਨ ਅੱਜ ਸਿੰਬਲ ਚੌਂਕ ਪਠਾਨਕੋਟ ਵਿਖੇ ਹਿਮਾਚਲ ਤੋਂ ਆ ਰਹੇ ਦੋ ਨੌਜਵਾਨਾਂ ਕੋਲੋਂ ਇੱਕ ਸੌ ਦਸ ਗ੍ਰਾਮ ਚਰਸ ਬਰਾਮਦ ਕੀਤੀ ਗਈ ਅਤੇ ਜਿਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਦੋਨਾਂ ਯੁਵਕਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਹੋਰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਇਹਨਾਂ ਦੋਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਜੇਕਰ ਇਹਨਾਂ ਦੇ ਕੋਈ ਹੋਰ ਵੀ ਸਾਥੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਹਨ ਤਾਂ ਉਹਨਾਂ ਨੂੰ ਜਲਦ ਹੀ ਪਠਾਨਕੋਟ ਪੁਲਿਸ ਵੱਲੋਂ ਕਾਬੂ ਕੀਤਾ ਜਾਵੇਗਾ। ਆਓ ਜਾਣਦੇ ਹਾਂ ਕੀ ਕਹਿਣਾ ਹੈ ਸੀਆਈਏ ਸਟਾਫ ਦਾ।
ਇਹ ਆਪਣੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਚਲਾਈ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸੀਆਈਏ ਸਟਾਫ ਵੱਲੋਂ ਸਿੰਬਲ ਚੌਂਕ ਦੇ ਨੇੜੇ ਨਾਕੇਬੰਦੀ ਕੀਤੀ ਹੋਈ ਸੀ, ਜੋ ਦੌਰਾਨੇ ਨਾਕੇਬੰਦੀ ਦੋ ਜਿਹੜੇ ਨੌਜਵਾਨ ਕਾਬੂ ਕੀਤੇ ਤੇ ਜਿਨ੍ਹਾਂ ਕੋਲ ਕਰੀਬ ਗਿਆਰਾਂ ਸੌ ਪੰਜਾਹ ਗ੍ਰਾਮ ਜਿਹੜਾ ਚਰਸ ਬਰਾਮਦ ਹੋਈ ਔਰ ਬਰਾਮਦ ਕਰਕੇ ਥਾਣਾ ਡਿਵੀਜ਼ਨ ਨੰਬਰ ਇੱਕ 'ਚ ਮੁਕੱਦਮਾ ਦਰਜ ਕੀਤਾ ਗਿਆ। ਔਰ ਇਹ ਦੋਸ਼ੀਆਂ ਦੇ ਨਾਂ ਨੇ, ਇੱਕ ਦਾ ਨਾਂ ਲਿਆਕਤ ਅਲੀ, ਜੋ ਕਿ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ ਤੇ ਜਿਸ ਕੋਲੋਂ ਇੱਕ ਸੌ ਦਸ ਗ੍ਰਾਮ ਚਰਸ ਬ- ਬਰਾਮਦ ਹੋਈ, ਤੇ ਇੱਕ ਦਾ ਨਾਂ ਹੈ ਕਿਊਮ ਖਾਂ ਉਰਫ ਰਿੰਕੂ, ਇਹ ਵੀ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ। ਇਹਦੇ ਕੋਲ ਕਰੀਬ ਇੱਕ ਕਿਲੋ ਬਾਈ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਕੀਤੀ ਗਈ, ਅਹ ਚਰਸ ਬਰਾਮਦ ਕੀਤੀ ਗਈ।
ਪਹਿਲੇ ਵੀ ਕੋਈ ਮੁਕੱਦਮਾ ਇਹਨਾਂ ਦੀ ਕੋਈ?
ਇਹਨਾਂ ਚੋਂ ਇਹ ਪੁੱਛਗਿੱਛ ਚੱਲ ਰਹੀ ਹੈ, ਤਫਤੀਸ਼ ਦਾ ਪਾਰਟ ਆ।
ਕਿੱਥੋਂ ਇਹਨਾਂ ਨੇ ਕਿੱਥੋਂ ਲਿਆ ਰਹੇ, ਕਿੱਥੇ ਇਹਨਾਂ
ਇਹ ਤੀਸੇ ਤੋਂ ਉੱਥੋਂ ਹੀ ਦਾ ਫਿਲਹਾਲ ਆਈ ਹੈ ਵੀ ਉੱਥੋਂ ਲੈ ਕੇ ਆਏ ਨੇ ਔਰ ਤਿਆਰ ਵੀ ਖੁਦ ਹੀ ਕਰਦੇ ਨੇ।
ਕੋਈ ਇਹਨਾਂ ਦੀ ਕੋਈ ਬੈਕਗ੍ਰਾਉਂਡ ਹਿਸਟਰੀ ਨਿਕਲੀ ਹੈ ਕਿ ਕੋਈ ਕਾਲ ਡਿਟੇਲ ਜਾਂ ਕਿੱਥੋਂ ਜਾ
ਚੱਲ ਰਿਹਾ ਜੇ, ਤਫਤੀਸ਼ ਚੱਲ ਰਹੀ ਹੈ। ਦੇਖੋ, ਦੌਰਾਨੇ ਤਫਤੀਸ਼ ਚੀਜ਼ਾਂ ਹੋਰ ਵੀ ਹੋ ਹੋ- ਹੋ ਸਕਦੀਆਂ, ਰਿਕਵਰੀ ਵੀ ਹੋਰ ਹੋ ਸਕਦੀ ਹੈ।
ਰਿਮਾਂਡ ਤੇ ਲੈਣ ਦੀ ਕੋਈ ਮੰਗ?
ਹਾਂਜੀ, ਬਿਲਕੁਲ, ਅੱਜ ਕਰਾਂਗੇ ਜੀ, ਰਿਮਾਂਡ ਪੇਸ਼ ਕਰ ਰਹੇ ਅੱਜ ਔਰ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕੋਸ਼ਿਸ਼ ਕੀਤੀ ਜਾਏਗੀ।
ਮਾਮਲਾ ਕੀ ਦਰਜ ਕੀਤਾ ਗਿਆ?
ਮਾਮਲਾ ਮੁਕੱਦ- ਅਹ ਮੁਕੱਦਮੇ ਦੇ ਖਿਲਾਫ ਚ- ਚਰਸ ਦਾ ਮੁਕੱਦਮਾ ਦਰਜ ਕੀਤਾ ਥਾਣਾ ਡਿ- ਡਿਵੀਜ਼ਨ ਨੰਬਰ ਇੱਕ 'ਚ।